ਕਲਯੁਗ ਦੇ ਜ਼ਮਾਨੇ ਦੇ ਵਿੱਚ ਪੁੱਤ ਕਪੁੱਤ ਹੋਇਆ, ਜਿਸ ਨੇ ਆਪਣੇ ਹੀ ਪਿਤਾ ਨੂੰ ਨਹੀਂ ਬਖਸ਼ਿਆ। ਅੱਧੀ ਰਾਤ ਨੂੰ ਘਰ ਦੇ ਵਿੱਚ ਸੁੱਤੇ ਆਪਣੇ ਹੀ ਪਿਤਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਮ੍ਰਿਤਕ ਦਾ ਨਾਮ ਚਰਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਚੌਂਹਠ ਸਾਲ ਸੀ ਅਤੇ ਉਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ, ਜਿਸ ਦਾ ਪੁੱਤ ਹੀ ਉਸ ਦਾ ਕਾਤਲ ਬਣ ਗਿਆ। ਕਿਹਾ ਜਾ ਰਿਹਾ ਹੈ ਕਿ ਕਾਤਲ ਪੁੱਤ ਦਾ ਨਾਮ ਜਿਹੜਾ ਹੈ, ਉਹ ਮਨਪ੍ਰੀਤ ਸਿੰਘ ਹੈ, ਜਿਸ ਦੀ ਉਮਰ ਸਿਰਫ ਛੱਬੀ ਸਾਲ ਹੈ ਅਤੇ ਉਹ ਪਲੰਬਰ ਦਾ ਕੰਮ ਕਰਦਾ ਹੈ। ਢਾਈ ਮਹੀਨੇ ਪਹਿਲਾਂ ਜਦੋਂ ਉਸ ਦਾ ਆਪਣੀ ਪਤਨੀ ਦੇ ਨਾਲ ਤਲਾਕ ਹੋ ਗਿਆ ਤਾਂ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗਾ ਅਤੇ ਇਸੇ ਪਰੇਸ਼ਾਨੀ ਦੇ ਚਲਦਿਆਂ ਉਸਨੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਅਜਿਹੀ ਜਾਣਕਾਰੀ ਜਿਹੜੀ ਹੈ ਪਿੰਡ ਵਾਸੀ ਦੇ ਵੱਲੋਂ ਦਿੱਤੀ ਗਈ ਹੈ।
ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ ਦੋ ਢਾਈ ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾ ਲਾ ਵੀ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾ ਲਾ ਵੀ ਇਹਨੇ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਤੇ? ਤਕਰੀਬਨ
ਇਹ ਤਕਰੀਬਨ ਦੋ ਵਜੇ ਦਾ ਟਾਈਮ ਹੈ ਜੀ।
ਤਕਰੀਬਨ ਦੋ।
ਦੋ ਦੋ ਕੁ ਵਜੇ।
ਹਾਂਜੀ, ਸਹੀ ਦੋ ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਹਮ, ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ? ਉਦੋਂ ਕੀ ਹਾਲਾਤ ਸੀਗੇ? ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ ਢਾਈ ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਸਰ, ਡੈੱਡ ਬੋਡੀ ਹੁਣ ਉਹਦੇ ਲਈ?
ਹਾਂ ਜੀ, ਡੈੱਡ ਬੋਡੀ ਸੰਗਰੂਰ ਲੱਗੇ ਜੀ।
ਫਿਲਹਾਲ ਪੁਲਿਸ ਨੇ ਮ੍ਰਿਤਕ ਚਰਨਜੀਤ ਸਿੰਘ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਹੈ ਅਤੇ ਮਾਮਲੇ ਦੀ ਹੋਰ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮ ਅਜੇ ਕੁਮਾਰ ਨੇ ਦੱਸਿਆ ਕਿ ਤਲਾਕ ਹੋਣ ਦੇ ਪਿੱਛੇ ਮਨਪ੍ਰੀਤ ਸਿੰਘ ਜਿਹੜਾ ਹੈ, ਆਪਣੇ ਪਿਤਾ ਚਰਨਜੀਤ ਸਿੰਘ ਨੂੰ ਜ਼ਿੰਮੇਵਾਰ ਮੰਨਦਾ ਸੀ, ਇਸੇ ਕਰਕੇ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ ਹੈ, ਜਿਸ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬੱਟੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ, ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤਿੰਨ ਸੌ ਦਾ ਪਰਚਾ ਅਸੀਂ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ ਤਫਤੀਸ਼ ਜਾਰੀ ਹੈ ਜੀ। ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।
Sky News Punjab ਦੇ ਲਈ ਭਵਾਨੀਗੜ੍ਹ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ।